ਸ਼ਾਂਤੀ ਨਗਰ ਦੀ ਹੈ ਜੀ ਸਾਨੂੰ ਇਨਫੀਮੇਸ਼ਨ ਮਿਲੀ ਸੀਗੀ ਕਿ ਇੱਥੇ 25 ਆ 4 ਸਾਲ ਦੀ ਨੰਦਰੀ ਨਾਜ਼ੀ ਉਹ ਇੱਥੇ ਅਜੀ ਤੇ ਨਾਉਂਦੀ ਨਾਉਂਦੀ ਵਿੱਚ ਡੁੱਬ ਗਈ ਹੈ ਤੇ ਜਿਹ ਮੌਕੇ ਤੇ ਪਹੁੰਚੇ ਸੀ ਨਾਲ ਗੋਤਾਖੋਰ ਟੀਮ ਸ਼ੱਕਰ ਭਾਰਤ ਭਜ ਉਹਨਾਂ ਦੀ ਟੀਮ ਆ ਗਈ ਸੀ ਔਰ ਇਹਨਾਂ ਨੇ ਜਿਹੜੀ ਹੈਗੀ ਆ ਹ ਹਾਲ ਕੀਤੀ ਹੈ ਤੇ ਉਹਦੀ ਲੜਕੀ ਦੀ ਡੈੱਡ ਬੋਡੀ ਨੀਓ ਦੱਸਿਆ ਉਹਨਾਂ ਦੇ ਮੌਕੇ ਤੇ ਜਿਹੜੇ ਖੜੇ ਸੀਗੇ ਕਿ ਨਾਉਂਦੀ ਨਾਉਂਦੀ ਸੀ ਨਾ ਆ ਰਹੀ ਸੀ ਉਸ ਨਦੀ ਦੇ ਵਿੱਚ ਤੇ ਨਾਉਂਦੇ ਨਾਉਂਦੇ ਅੱਗੇ ਡੁੱਬ ਗਈ ਆ ਪੈਰ ਸਲਿੱਪ ਕਰ ਕਰਕੇ ਉਹ ਬੱਚਾ ਸੀਗਾ ਛੋਟਾ ਉਹਨੇ ਦੱਸਿਆ ਕਿ ਇੱਥੇ ਨਹਾ ਰਹੀ ਸੀ ਤੇ ਇੱਥੋਂ ਡੁੱਬ ਗਈ ਆ ਇਹ ਤਕਰੀਬਨ ਘੰਟਾ ਕੁ ਲੱਗ ਗਿਆ ਜੀ ਇਹਨਾਂ ਨੂੰ ਸਾਨੂੰ ਇੰਟੀਮੇਸ਼ਨ ਦਿੱਤੀ ਹੈ ਇਹਨਾਂ ਨੂੰ ਬਾਅਦ ਚ ਪਤਾ ਲੱਗਿਆ ਇੰਟੀਮੇਸ਼ਨ ਸਾਨੂੰ ਦਿੱਤੀ ਹੈ ਅਸੀਂ ਨਾਲ ਦੀ ਨਾਲ ਆ ਗਏ ਤੇ ਗੋਤਾਖੋਰੀ ਟੀਮ ਨਾਲ ਦੀ ਨਾਲ ਆ ਗਈ ਤੇ ਇਹਨੂੰ ਕਢਾ ਕੇ ਬਾਡੀ ਤੇ ਮੋਰਚੀ ਭੇਜ ਸੀ ਆ ਗਦੀ ਕਾਰਵਾਈਆਂ ਵਸ ਲੈਂਦੀ ਜੋ ਆ ਮੇਰਾ ਨਾਮ ਸ਼ੰਕਰ ਭਾਰਤਵਾੜੀ ਜੀ ਬੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰੀ ਟੀਮ ਹੈ ਸੋ ਇਹ ਸ਼ਾਂਤੀ ਨਗਰ ਪਟਿਆਲੇ ਦਾ ਬੜੀ ਨਦੀ ਦਾ ਪੂਲ ਪੈਂਦਾ ਹੈਗਾ ਜਦੋਂ ਸਰੰਦ ਬਾਈਪਾਸ ਤੋਂ ਪਾ ਨਿਹਰਾਜਪੁਰਾ ਰੋਡ ਨੂੰ ਕਵਰ ਕਰਦਾ ਇਹ ਇੱਥੇ ਸਾਡਾ ਮੁੰਡਾ ਰਾਜੂ ਪਵਾਰ ਜੋ ਬੋਲੇ ਸ਼ੰਕਰ ਡਾਈਵਰ ਕਲੱਬ ਦਾ ਮੈਂਬਰ ਇੱਕ ਸੋ ਉਹਦਾ ਕਰ ਨਜ਼ਦੀਕ ਹੈ ਜਿਸਨੇ ਸਾਨੂੰ ਕਾਲ ਕੀਤੀ ਵੀ ਇੱਕ ਸ਼ੱਕ ਦੇ ਆਧਾਰ ਤੇ ਇੱਕ 4 ਸਾਲ ਦਾ ਜੋ ਗੁੜੀਆ ਹੈਗੀ ਆ ਉਹ ਮਿਸਿੰਗ ਆ ਉਥੇ ਕੱਪੜੇ ਜਿਹੜੇ ਹੈਗੇ ਬੜੀ ਨਦੀ ਜਿਹੜਾ ਥੱਲੇ ਉਤਰ ਕੇ ਉੱਥੇ ਪਏ ਨੇ ਬੱਚੇ ਨਹਾ ਰਹੇ ਸੀਗੇ ਕਹਿਣ ਦਾ ਜੋ ਪਬਲਿਕ ਤੋਂ ਬਣਿਆ ਤੋਂ ਉਹ ਨਹਾ ਰਹੇ ਸੀਗੇ ਜਿਹਨੂੰ ਗੋਤਾਖੋਰਾਂ ਦੇਰੀ ਨਹੀਂ ਕੀਤੀ ਫਟਾਫਟ ਸਾਡਾ ਓਮ ਪ੍ਰਕਾਸ਼ ਰਮੇਸ਼ ਤੇ ਕਈ ਗੋਤਾਖੋਰ ਜੋ ਇਸ ਬੜੀ ਨਤੀਬੀ ਉਤਰੇ ਤੇ ਮਿੰਟ ਦੇ 10 ਮਿੰਟ ਦੇ ਵਿੱਚ ਜਿਹੜੀ ਆ ਉਹ ਕੁੜੀਆ ਦੀ ਜਿਹੜੀ ਆ ਸਾਨੂੰ ਮਿਰਤਕ ਦੇ ਜਿਹੜੀ ਉਹ ਡੈੱਡ ਬੋਡੀ ਸਾਨੂੰ ਮਿਲੀ ਹੈ ਕਿਉਂਕਿ ਸਮਾਂ ਜਿਹੜਾ ਸੀ ਘੱਟ ਸੀ 5 ਵਜੇ ਤਕਰੀਬਨ ਕਰ ਲੈ ਜੇ ਪਹਿਲਾਂ ਪਤਾ ਲੱਗ ਜਾਂਦਾ ਤਾਂ ਪਹਿਲਾਂ ਕੰਮ ਹੋ ਜਾਂਦਾ ਇਹ ਕਿੰਨੀ ਉਮਰ ਦੀ ਬੱਚੀ ਸੀ ਇਹ 4 ਤੋਂ 4 ਤੋਂ 5 ਸਾਲ ਦਾ ਲਗਭਗ ਉਮਰ ਹੈ ਗੁੜੀਆ ਦੇ ਸਿਰਫ ਇੱਕ ਜਿਹੜਾ ਅੰਡਰਗਾਰਮੈਂਟ ਸੀਗਾ ਉਹੀ ਪਾਇਆ ਸੀ ਬਾਕੀ ਕੱਪੜੇ ਉਹ ਸ਼ਾਇਦ ਬਾਹਰ ਹੀ ਪਏ ਸੀ ਇਹ ਤਕਰੀਬਨ 5 ਵਜੇ ਦੀ ਗੱਲ ਹੈ ਸੋ ਅਸੀਂ ਇੱਥੇ 7:30 ਅਸੀਂ ਇੱਥੇ ਪਹੁੰਚੇ ਆ ਜੋ 10 ਮਿੰਟਾਂ ਤੋਂ ਸਾਨੂੰ ਮਿਹਨਤ ਸਿਰਫ ਲੱਗੀ ਐ ਤੇ ਪਰ ਅਸੀਂ ਬਚਾ ਨਹੀਂ ਸਕੇ ਅਫਸੋਸ ਹੈ ਤੇ ਗੁੱਡੀਆਂ ਦੀ ਮਰਤਕ ਦੇਹ ਬਾਹਰ ਕੱਢੀ ਬੋਡੀ ਕਿੱਥੇ ਪਈ ਹੈ ਬੋਡੀ ਜੀ ਰਜਿੰਦਰਾ ਪ੍ਰਚਾਲਾ ਦਾ ਜਿਹੜਾ ਸਿਵਲ ਹਸਪੀਟਲ ਆ ਉੱਥੇ ਪਈ ਹੈ ਇਹ ਫਲੋਲੀ ਪਿੰਡ ਦੇ ਨਾਲ ਲੱਗਦਾ ਸ਼ਾਂਤੀ ਨਗਰ ਹੈ ਕੋਈ ਪਿੰਡ ਆ ਸਾਡਾ ਇਹ ਮੈਂ ਸਾਫਾ ਸਰਪੰਚਾ ਇਥੇ ਇਹ ਕੋਈ ਬੱਚਿਆਂ ਮਾਂ-ਬਾਪ ਦੀ ਲਾਪਰਵਾਹੀ ਕਹਾਂਗਾ ਵੀ ਜਿਹੜੇ ਬੱਚਿਆਂ ਨੂੰ ਨਦੀ ਟੱਪ ਕੇ ਜੰਗਲਾ ਟੱਪ ਕੇ ਅੱਗੇ ਗਏ ਨੇ ਮਾਂ-ਬਾਪ ਨੂੰ ਬੱਚਿਆਂ ਨੂੰ ਸੁਭਾਲਣਾ ਚਾਹੀਦਾ ਔਰ ਮੈਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਾਂਗਾ ਵੀ ਜਲਦੀ ਤੋਂ ਜਲਦੀ ਜਿਹੜੀ ਇਦਵਾਰ ਬਣ ਰਹੀਆਂ ਤਿਆਰ ਕੀਤਾ ਜਾਵੇ ਕਿਉਂਕਿ ਕੰਮ ਤਾਂ ਸਰਕਾਰ ਕਰ ਰਹੀ ਐ ਇਸ ਕਾਬੀ ਸਪੀਡ ਨਾਲ ਕੰਮ ਚੱਲ ਰਿਹਾ ਹੈ ਪਰ ਉਹਨਾਂ ਸਪੀਡ ਨਹੀਂ ਜਿਹਨੀ ਹੋਣੀ ਚਾਹੀਦੀ ਹੈ ਤਾਂ ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਵੇ